ਦੇਖੋ ਤੇ ਕੱਦੂ ਦੇ ਵਿੱਚ ਤੁਰਨ ਦੀ ਬਜਾਏ ਵੀ ਮੈਨੂੰ ਤੁਰਨਾ ਪਊਗਾ, ਦੇਹ ਨੂੰ ਦੁੱਖ ਦੇ, ਤੇ ਨਵਾਂ ਤਰੀਕਾ ਕਹਿੰਦਾ ਮੈਂ ਕੱਢਿਆ ਗਾ। ਦਵਾਈ ਪਾਉਣ ਲੱਗੇ ਵਾ, ਇੱਕ ਕਿਆਰੇ 'ਚ ਹੀ ਪਾਣੀ ਪੈਂਦਾ ਗਾ। ਦੇਖੋ ਆ ਹੁਣ ਤੌਕਾ ਤੌਕਾ ਡਿੱਗਦਾ, ਸ਼ਾਇਦ ਇਹ ਬੰਦ ਹੋ ਗਈ ਹੂੰ। ਐਂ ਬੰਨੀ ਪਈ ਆ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਦਵਾਈ ਕੰਮ, ਢੱਕਣ ਟਾਈਟ ਕਰਕੇ, ਮੈਂ ਕਿਹਾ ਦਵਾਈ ਕੰਮ ਕਰ ਦੂ? ਕਹਿੰਦਾ ਹਾਂ, ਕਹਿੰਦਾ ਵੀ ਉੱਥੇ ਵੀ ਆਪਾਂ ਛਿੱਟਾ ਹੀ ਦਿੰਦੇ ਆ, ਇੱਕ ਕਿਆਰੇ 'ਚ ਹੀ ਪਾਣੀ ਪੈਂਦਾ। ਦੇਖੋ ਇਹੀ ਇੱਕ ਕਿਆਰੇ 'ਚ ਪਾਣੀ ਪੈਂਦਾ, ਅੱਗੇ ਦੇਖ ਲਓ। ਆਹ ਦੇ ਉਹ ਉਹ ਬੰਦ ਕਰਤਾ, ਇਹਦੇ ਵਿੱਚ ਪਾਉਣ ਲੱਗ ਗਿਆ ਪਾਣੀ। ਇਹਦੇ ਵਿੱਚ ਹੀ ਇਹ ਆਹ ਦੁਬਾਰੇ ਦਿਖਾ ਦਿੰਦਾ, ਤੌਕਾ ਤੌਕਾ ਪਾਣੀ ਆ, ਪੂਰੀ ਬੋਤਲ ਭਰੀ ਵੀ ਸੀ, ਆ ਦੇ ਥੋੜ੍ਹੀ ਜਿਹੀ ਰਹਿ ਗਈ ਬਸ। ਇਹ ਥੋੜ੍ਹਾ ਥੋੜ੍ਹਾ ਡਿੱਗਦਾ ਕਿਉਂਕਿ ਇਹਦੇ ਵਿੱਚ ਹਲੇ ਪੰਦਰਾਂ ਵੀਹ ਮਿੰਟ ਹੋਰ ਪੈ ਨੇ। ਦੇਖੋ ਤਲੀਆਂ ਜਿਹੀਆਂ ਦੀਂਦੀਆਂ ਨੇ ਨਾ, ਤੇ ਪੰਦਰਾਂ ਵੀਹ ਮਿੰਟ ਪਾਣੀ ਪੈ ਜਾਊਗਾ, ਪਰ ਵੀਹ ਪੰਦਰਾਂ ਵੀਹ ਮਿੰਟ ਤੋਂ ਬਾਅਦ ਇਹ ਥੋੜ੍ਹੀ ਰਹਿ ਗਈ। ਦੇਖੋ ਇਹ ਖਾਲੀ ਹੋ ਜਾਣੀ ਆ। ਤੇ ਆਹ ਸਕੀਮ ਲਾਈ ਬੈਠਾ ਪੱਟੂ, ਕਹਿੰਦਾ ਵੀ ਵਿੱਚ ਤੁਰਨ ਦੀ ਕਹਿੰਦਾ ਲੋੜ ਹੀ ਨਹੀਂ, ਕਹਿੰਦਾ ਜਦੋਂ ਪਾਣੀ ਪੈਣਾ, ਪਾਣੀ ਨਾਲ ਸਾਰੇ ਦਵਾਈ ਘੁੰਮ ਜਾਣੀ ਆ। ਤੇ ਇੱਧਰ ਜਿਹੜਾ ਕਿਆਰਾ ਹੈਗਾ ਆਹ, ਇਹਦੇ ਵਿੱਚ ਵੀ ਐਂ ਪਾਤੀ। ਇੱਧਰ ਕਰਨ ਲੱਗਿਆ ਪਿਆ ਕੱਦੂ, ਆਹ ਆਉਂਦਾ ਕੱਦੂ ਕਰਦਾ ਇਹ 'ਚ। ਇਹਦੇ ਵਿੱਚ ਕਹਿੰਦਾ ਇਹਦਾ ਨੱਕਾ ਦਿਖਾਉਣਾ ਤੁਹਾਨੂੰ। ਮੈਂ ਪੁੱਛਿਆ, ਮੈਂ ਕਿਹਾ ਚੱਲ ਠੀਕ ਆ ਵੀ ਇਹਦੇ ਵਿੱਚ ਉਹਦੇ ਵਿੱਚ ਤਾਂ ਆਪਾਂ ਦੋਨਾਂ 'ਚ ਪਾਤੀ, ਵੀ ਆਹ ਕਿਆਰੇ 'ਚ ਕਿਵੇਂ ਪਾਵੇਂਗਾ? ਕਹਿੰਦਾ ਇਹਦਾ ਆਹ ਨੱਕਾ ਖੋਲ੍ਹ ਦੂੰ। ਤੇ ਮੈਂ ਆਖਿਆ ਵੀ ਫਿਰ ਜਿਹੜੇ ਹੋ ਉਹ ਪਹਿਲਾ ਕਿਆਰਾ ਤੇ ਇਹਦੇ ਵਿੱਚ ਕਿਵੇਂ ਪਾਵੇਂਗਾ? ਕਹਿੰਦਾ ਇਹ ਜਿੱਥੇ ਧਾਰ ਪੈਂਦੀ ਆ, ਇਹ ਜ਼ੂਮ ਕਰਕੇ ਦਿਖਾਉਣਾ, ਆਹ ਕਹਿੰਦਾ ਜਿੱਥੇ ਮੋਟਰ ਚੱਲਦੀ ਆ ਇੱਥੇ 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 ਰੱਖ ਦੂੰ, ਕਹਿੰਦਾ ਉਦੋਂ ਇਹ 'ਚ ਪਾ ਦੂੰਗਾ। ਦੂਜੀ ਵਾਰ ਜਦੋਂ ਇਹ 'ਚ ਪਾਉਣੀ ਹੋਈ ਕਹਿੰਦਾ ਇੱਧਰਲੇ 'ਚ, ਉਦੋਂ ਕਹਿੰਦਾ ਇੱਧਰ ਉੱਥੇ ਫੇਰ ਧਾਰ ਕੋਲ ਰੱਖ ਦੂੰ। ਦੋ ਕਿਆਰੇ ਧਾਰ ਨਾਲ ਕੱਢ ਦੂੰ ਉੱਥੇ, ਯਾਨੀ ਕਿ ਮੋਟਰ ਕੋਲ, ਇੱਕ ਇੱਥੇ ਕੱਢ ਦੂੰਗਾ, ਤੇ ਬਾਕੀ ਕਹਿੰਦਾ ਤਿੰਨਾਂ ਨੂੰ ਕਹਿੰਦਾ ਇਹਦੇ ਨਾਲ ਸਾਰ ਦੂੰਗਾ। ਜੇ ਵੀਡੀਓ ਵਧੀਆ ਲੱਗੀ, ਲਾਇਕ ਸ਼ੇਅਰ ਕਮੈਂਟ ਕਰਿਓ। ਆਹ ਆਉਂਦਾ ਤੁਰਨ ਦੀ ਬਜਾਏ ਕਹਿੰਦਾ ਨਾਲੇ ਕੱਦੂ ਹੋ ਜੂ, ਕੱਦੂ ਕਰਦਾ ਕਰਦਾ ਕਹਿੰਦਾ ਮੈਂ ਦਵਾਈ ਪੈ ਜੂ, ਕਹਿੰਦਾ ਦੋ ਕੰਮ ਇਕੱਠੇ ਕਰ ਲਏ। ਐਂ ਹੁੰਦਾ ਬਾਈ। ਕਈਆਂ ਨੇ ਹੁਣ ਕਮੈਂਟ ਕਰਨਾ ਵੀ ਕੰਮ ਨਹੀਂ ਕਰਦੀ, ਪਰ ਇਹਨੂੰ ਪੁੱਛਿਆ ਸੀ, ਇਹ ਕਹਿੰਦਾ ਮੈਨੂੰ ਦੋ ਸਾਲ ਹੋ ਗਏ ਐਂ ਪਾਉਂਦੇ ਨੂੰ, ਕਹਿੰਦਾ ਕੱਦੂ ਕਰਨ। ਐਸਾ ਹੋਰ ਵੀ ਤਰੀਕਾ ਹੈਗਾ, ਜਦੋਂ ਕੱਦੂ ਕਰਦਾ ਗਾ ਇਹਦੇ ਵਿੱਚ ਵੀ ਦਵਾਈ ਰੱਖ ਲੈ, ਨਾਲ ਹੁੰਦੇ ਕੱਦੂ ਕਰੀ ਜਾਂਦਾ ਤੇ ਨਾਲੇ ਦਵਾਈ ਪਈ ਜਾਂਦਾ। ਜਦੋਂ ਆਪਾਂ ਕਿਆਰੇ ਦਾ ਕੱਦੂ ਕਰਨ ਲੱਗਦੇ ਹਾਂ ਵੀ ਆਪਾਂ ਪਾਣੀ ਛੱਡਦੇ ਹਾਂ, ਉਹ ਪਾਣੀ ਦੇ ਮੂਹਰੇ ਧਰ ਦਿੰਦਾ ਗਾ, ਉਹ ਸਾਰੇ ਪਾਣੀ ਨਾਲ ਦਵਾਈ ਪਈ ਜਾਂਦੀ, ਨਾਲੇ ਕੱਦੂ ਕਰ ਦਿੰਦਾ। ਜੇ ਸਕੀਮ ਵਧੀਆ ਲੱਗੀ, ਵੀਡੀਓ ਲਾਇਕ ਸ਼ੇਅਰ ਕਮੈਂਟ ਵੱਧ ਤੋਂ ਵੱਧ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।